ਇੱਧਰ ਕੀ ਬਣ ਰਿਹਾ ਹੁਣ?
ਇੱਧਰ ਪਾਰਕ ਬਣ ਰਿਹਾ।
ਪਾਰਕ? ਮੈਂ ਕਹਿੰਦਾ ਤੁਸੀਂ ਪਿੰਡ ਪਾਰਕੋ ਪਾਰਕ ਹੀ ਕਰ ਦੇਣਾ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ SUKH YOUTUBER channel ਤੇ। ਲੈ ਵੀ ਮਿੱਤਰੋ, ਸਵਾਗਤ ਹੈ ਤੁਹਾਡਾ Ikgallmerepinddi programme ਦੇ ਵਿੱਚ, ਐਪੀਸੋਡ 2 ਦੇ ਵਿੱਚ। ਅੱਜ ਤੁਹਾਨੂੰ ਪਿੰਡ ਦਿਖਾਵਾਂਗੇ ਬਿਸ਼ਨਗੜ੍ਹ, ਜਿਸ ਪਿੰਡ ਦੇ ਵਿੱਚ ਬਹੁਤ ਹੀ ਸੋਹਣਾ ਵਾਤਾਵਰਨ ਪਾਰਕ ਬਣਿਆ ਹੋਇਆ ਹੈ। ਸੋ ਆਹ ਪਿੰਡ ਦਾ ਸਾਈਨ ਬੋਰਡ ਹੈ ਜੀ, ਇਸ ਪਾਸੇ ਨੂੰ ਪਿੰਡ ਬਿਸ਼ਨਗੜ੍ਹ ਹੈ। ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ ਪਿੰਡ ਬਿਸ਼ਨਗੜ੍ਹ ਜਾ ਕੇ ਤੇ ਹੋਰ ਵੀ ਤੁਹਾਨੂੰ ਸੋਹਣੀਆਂ ਸੋਹਣੀਆਂ ਰਸਤੇ 'ਚ ਲੋਕੇਸ਼ਨਾਂ ਦਿਖਾਵਾਂਗੇ, ਕੀ ਕੀ ਹਨਾ ਲੋਕੇਸ਼ਨਾਂ ਨੇ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅੱਗੇ। ਬਈ ਦੋਸਤੋ, ਰਸਤੇ ਦੇ ਵਿੱਚ ਜਾ ਰਹੇ ਸੀ ਤੇ ਇੱਥੇ ਬਹੁਤ ਹੀ ਸੋਹਣੀ ਫੁੱਲਾਂ ਦੀ ਖੇਤੀ ਕੀਤੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ, ਤੇ ਪਿੰਡ ਬਾਬਰਪੁਰ ਦੇ ਲਾਗੇ। ਠੀਕ ਹੈ, ਸੋ ਲੈ ਵੀ ਦੋਸਤੋ, ਆਪਾਂ ਬਿਸ਼ਨਗੜ੍ਹ ਪਾਰਕ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਪਾਰਕ ਮੇਰੇ ਖਿਆਲ 'ਚ ਤਾਂ ਬਹੁਤ ਵਧੀਆ ਬਣਿਆ ਹੋਇਆ ਨਾ। ਚਲੋ ਇੱਥੇ ਹੁਣ ਥੋੜ੍ਹਾ ਮੌਸਮ ਜਿਹਾ ਚੇਂਜ ਹੋਣ ਕਰਕੇ ਪਤਝੜ ਦੀ ਰੁੱਤ ਜੀ, ਹੁਣ ਬਸੰਤ ਰੁੱਤ ਆਈ ਹੈ ਹਨਾ, ਸੋ ਪੱਤੇ ਜਿਹੇ ਖਿਲਰੇ ਹੋਏ ਨੇ। ਸੋ ਆਹ ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਗਰਾਊਂਡ ਬਣਿਆ ਹੋਇਆ ਜੀ, ਵਾਲੀਬਾਲ ਦਾ ਗਰਾਊਂਡ। ਠੀਕ ਹੈ, ਤੇ ਪਾਰਕ ਇਸ ਪਾਸੇ ਹਨਾ, ਕਿਉਂਕਿ ਜਿਹੜੀ ਇਹ ਵੀ ਜਗ੍ਹਾ ਹੈ ਮਿੱਤਰੋ, ਇਹ ਵੀ ਜੰਗਲਾਤ ਵਿਭਾਗ ਦੇ ਅੰਡਰ ਹੈ। ਠੀਕ ਹੈ, ਇੱਥੇ ਵੀ ਸਰਕਾਰੀ ਕਰਮਚਾਰੀ ਰੱਖੇ ਗਏ ਹੋਏ ਨੇ। ਠੀਕ ਹੈ, ਇਹਨਾਂ ਦੇ ਦੱਸਣ ਦੇ ਮੁਤਾਬਿਕ ਮੈਂ ਜਾਣਕਾਰੀ ਲਈ ਸੀ। ਠੀਕ ਹੈ, ਤੇ ਜਿਹੜੀ ਆਹ ਜਗ੍ਹਾ ਜੀ, ਇਹ ਗੁੱਗਾ ਮਾੜੀ ਦੀ ਜਗ੍ਹਾ ਜਿਹੜੀ ਵਿੱਚ ਪਾਰਕ ਦੇ ਵਿੱਚ ਹੀ ਆ ਗਈ। ਚਲੋ ਬਹੁਤ ਹੀ ਵਧੀਆ ਲੋਕੇਸ਼ਨ ਬਣ ਗਈ ਹੈ ਨਾ ਆਲੇ ਦੁਆਲੇ। ਚਲੋ ਆਪਾਂ ਤੁਹਾਨੂੰ ਅੱਗੇ ਜਿਹੜੇ ਵੀ ਚੀਜ਼ਾਂ ਬਣੀਆਂ ਹੋਈਆਂ ਨੇ ਪਾਰਕ ਦੇ ਵਿੱਚ, ਸੋਹਣੀਆਂ ਖੂਬਸੂਰਤ ਚੀਜ਼ਾਂ, ਉਹ ਦਿਖਾਉਣਾ ਤੁਹਾਨੂੰ ਮੈਂ। ਠੀਕ ਹੈ, ਬਣੇ ਰਹੋ ਮੇਰੇ ਨਾਲ, ਆਜੋ। ਦੋਸਤੋ, ਇਸ ਪਾਸੇ ਤੁਸੀਂ ਦੇਖ ਸਕਦੇ ਹੋ ਪਿੰਡ ਦਾ ਛੱਪੜ ਹੈ। ਠੀਕ ਹੈ, ਜਿਹੜੀ ਪਾਰਕ ਵਾਲੀ ਜਗ੍ਹਾ ਵੀ ਇੱਥੇ ਵੀ ਪਹਿਲਾਂ ਛੱਪੜ ਹੁੰਦਾ ਸੀ ਤੇ ਇਸ ਛੱਪੜ ਨੂੰ ਭਰ ਕੇ ਇੱਥੇ ਪਾਰਕ ਬਣਾ ਦਿੱਤਾ ਗਿਆ ਤੇ ਬਹੁਤ ਹੀ ਵਧੀਆ ਇੱਥੇ ਦਰਖਤ ਵੀ ਲਗਾਏ ਗਏ ਨੇ ਅਤੇ ਸ਼ੋਹਦਾਰ ਬੂਟੇ ਵੀ ਲਗਾਏ ਗਏ ਨੇ ਤੇ ਫੁੱਲਾਂ ਦੇ ਬੂਟੇ ਵੀ ਲਗਾਏ ਗਏ ਨੇ ਹਨਾ। ਤੇ ਤੁਸੀਂ ਇੱਧਰ ਬੋਹੜਾਂ ਦੇ ਦਰਖਤ ਦੇਖ ਸਕਦੇ ਹੋ ਕਿ ਜਿਹੜੇ ਬੋਹੜ ਦੀਆਂ ਛਾਵਾਂ ਹਨਾ, ਜਿੱਥੇ ਬਜ਼ੁਰਗ ਅੱਗੇ ਬੈਠ ਕੇ ਗੱਲਾਂ ਕਰਦੇ ਹੁੰਦੇ ਸੀ, ਚੌਂਕੜੀਆਂ ਬਣੀਆਂ ਹੋਈਆਂ ਨੇ। ਸੋ ਇੱਕ ਤਰ੍ਹਾਂ ਵਾਤਾਵਰਨ ਨੂੰ ਪਿਆਰ ਕਰਨ ਵਾਲਿਆਂ ਲਈ ਇਹ ਬਹੁਤ ਵਧੀਆ ਜਗ੍ਹਾ ਹੈ ਜੀ। ਦੇਖੋ ਗਰਮੀ ਦੇ ਵਿੱਚ ਆਪਾਂ ਨੂੰ ਛਾਵੇਂ ਬੈਠਣਾ ਪਿਆ ਕਰੂਗਾ ਨਾ, ਕਿਉਂਕਿ ਗਰਮੀ ਦੀ ਰੁੱਤ ਆ ਗਈ। ਆਜੋ ਅੱਗੇ ਚਲੀ ਚਲੋ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਬੱਚੇ ਖੇਡ ਰਹੇ ਨੇ ਹਨਾ। ਜਦੋਂ ਜਗ੍ਹਾ ਕੋਈ ਵਧੀਆ ਖੂਬਸੂਰਤ ਬਣੀ ਹੋਵੇ ਜਿੱਥੇ ਬੈਠ ਕੇ ਸਕੂਨ ਮਿਲੇ ਹਨਾ, ਉਹ ਪਾਰਕ ਹੀ ਹੁੰਦੀ ਹੈ। ਤੇ ਜਵਾਕ ਖੇਡਦੇ ਫਿਰੀ ਜਾਂਦੇ ਨੇ ਹਨਾ, ਬਹੁਤ ਵਧੀਆ ਲੱਗਦਾ। ਦੇਖੋ ਇੱਕ ਬਣਾਇਆ ਹੋਇਆ ਹਨਾ, ਕੁੱਪ ਦੀ ਤਰ੍ਹਾਂ ਜਗ੍ਹਾ ਬਣਾਈ ਹੋਈ ਹੈ, ਦੇਖੋ ਵਿੱਚ ਕੁਰਸੀਆਂ ਰੱਖੀਆਂ ਹੋਈਆਂ ਨੇ। ਤੇ ਥੋੜੀ ਜਿਹੀ ਮੈਂ ਕਹਿਣਾ ਚਾਹੁੰਦਾ ਥੋੜੀ ਜਿਹੀ ਸਫਾਈ ਹੋਣ ਵਾਲੀ ਹੈ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਤੇ ਹੌਲੀ ਹੌਲੀ ਚਲੋ ਹੁਣ ਗਰਮੀ ਦੀ ਰੁੱਤ ਆ ਗਈ, ਮੀਂਹ ਮੂੰਹ ਪੈਣਗੇ ਵਧੀਆ, ਸਾਰਾ ਕੁਝ ਹਰਾ ਭਰਾ ਹੋ ਜੂ ਫੇਰ ਤੋਂ ਹਨਾ, ਕੋਈ ਗੱਲ ਨਹੀਂ ਹਨਾ, ਇਦਾਂ ਚੱਲਦਾ ਰਹਿੰਦਾ। ਤੇ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ ਬਹੁਤ ਵਧੀਆ ਬਣਾਈ ਹੋਈ ਆ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਪਿੰਡ ਦੀ ਵੋਟ ਵੀ ਘੱਟੋ ਘੱਟ 700-800 ਵੋਟ ਹੋਊਗੀ ਤੇ ਨਿੱਕਾ ਜਿਹਾ ਪਿੰਡ ਆ, ਮੇਰੇ ਪਿੰਡ ਤੋਂ ਤਕਰੀਬਨ 5 ਕਿਲੋਮੀਟਰ ਦੇ ਫਰਕ ਨਾਲ ਹੈ ਪਿੰਡ, ਕਿਉਂਕਿ ਮੈਂ ਇੱਥੋਂ ਹੀ ਲੰਘਦੇ ਰਿਹਾ। ਸੋ ਇੱਥੇ ਸੋਲਰ ਲਾਈਟਾਂ ਵੀ ਲੱਗੀਆਂ ਹੋਈਆਂ ਨੇ ਪਾਰਕ ਦੇ ਵਿੱਚ, ਉਹ ਦਿਖਾ ਦਿਓ ਸੋਲਰ ਲਾਈਟਾਂ। ਸੋਲਰ ਲਾਈਟਾਂ ਸਾਈਡਾਂ ਤੇ ਲੱਗੀਆਂ ਹੋਈਆਂ ਨੇ ਪਾਰਕ ਦੇ ਵਿੱਚ। ਇਹ ਦੋ ਪਾਰਕ ਨੇ ਜੀ, ਉਹ ਵੀ ਦਿਖਾਊਂਗਾ। ਇੱਕ ਜਗ੍ਹਾ ਤੇ ਦਰਖਤ ਲਗਾਏ ਹੋਏ ਨੇ ਸਿਰਫ, ਉਹ ਵੀ ਸਰਕਾਰੀ ਜ਼ਮੀਨ ਸੀ, ਉੱਥੇ ਦਰਖਤ ਵੀ ਲੱਗੇ ਹੋਏ ਨੇ। ਕਿਉਂਕਿ ਪਹਿਲਾਂ ਹੀ ਮੈਂ ਗੱਲ ਕਰਕੇ ਹਟਿਆ ਕਿ ਵਾਤਾਵਰਨ ਪ੍ਰੇਮੀਆਂ ਵਾਸਤੇ ਬਹੁਤ ਹੀ ਵਧੀਆ ਜਗ੍ਹਾ ਹੈ ਜੀ। ਠੀਕ ਹੈ, ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਨੇ ਉਹ ਵੀ ਦਿਖਾਊਂਗਾ। ਉੱਥੇ ਫਲਦਾਰ ਬੂਟੇ ਤੇ ਛਾਂਦਾਰ ਦਰਖਤ ਲਗਾਏ ਹੋਏ ਨੇ, ਉਹ ਵੀ ਪੰਚਾਇਤੀ ਜਗ੍ਹਾ ਦੇ ਵਿੱਚ। ਠੀਕ ਹੈ, ਬਹੁਤ ਵਧੀਆ ਹੋਈ ਹੋਈ ਹੈ ਜੀ। ਤੁਸੀਂ ਕਹਿਣਾ ਇੱਕ ਵਾਰੀ ਝਾਤੀ ਫੇਰ ਮਰਵਾ ਦਿਓ ਜੀ ਗੁਰਕੀਰਤ ਜੀ, ਝਾਤੀ ਫੇਰ ਮਰਵਾ ਦਿਓ। ਦੇਖੋ ਬੱਚੇ ਖੇਡ ਰਹੇ ਨੇ, ਬਹੁਤ ਵਧੀਆ ਲੱਗ ਰਿਹਾ। ਤੇ ਤਰਕੀਬ ਨੇ ਇਹ ਪਾਰਕ ਬਣੇ ਨੂੰ 2-2.5 ਸਾਲ ਹੋ ਗਏ ਚੁੱਕੇ ਨੇ ਇੱਥੇ। ਸੋ ਹਲੇ ਨਵਾਂ ਨਵਾਂ ਹੀ ਇੱਥੇ ਪਾਰਕ ਬਣਿਆ ਜੀ। ਆਓ ਮਿਲਦੇ ਹਾਂ ਜੀ ਤੁਹਾਨੂੰ ਅੱਗੇ। ਲੈ ਵੀ ਸੱਜਣੋ, ਆਪਣੇ ਕਲਾਸਮੇਟਸ ਮਿਲ ਚੁੱਕੇ ਨੇ ਆਪਾਂ ਨੂੰ ਯਾਰ, ਜਸਪ੍ਰੀਤ ਤੇ ਇੱਕ ਕਾਸਦੀਪ ਹੈ। ਹੋਰ ਕਿੱਦਾਂ ਚੱਲਦਾ ਮਿੱਤਰੋ ਕੰਮ ਕਰ?
ਵਧੀਆ ਚੱਲਦਾ।
ਹੈਲੋ,
ਐਨ ਵਧੀਆ ਚੱਲਦਾ।
ਵਧੀਆ, ਠੀਕ ਹੈ। ਤੇ ਇੱਧਰ ਕੀ ਬਣ ਰਿਹਾ ਹੁਣ?
ਇੱਧਰ ਪਾਰਕ ਬਣ ਰਹੀ।
ਪਾਰਕ?
ਹੂੰ
ਮੈਂ ਕਹਿੰਦਾ ਤੁਸੀਂ ਪਿੰਡ ਪਾਰਕੋ ਪਾਰਕ ਹੀ ਕਰ ਦੇਣਾ।
ਹੂੰ।
ਆ ਮਾੜਾ ਜਿਹਾ ਮਰਾਇਓ ਨਜ਼ਰ ਇੱਧਰ ਗੁਰਕੀਰਤ ਜੀ, ਆ ਵੇਖੋ ਇੱਧਰ, ਇੱਧਰ ਕੀ ਮਿੱਤਰੋ ਪਾਰਕ ਬਣਾਤਾ। ਆ ਦੇਖ ਸਕਦੇ ਹੋ ਪਾਰਕ ਦਾ ਕੰਮ ਚੱਲ ਰਿਹਾ ਕਹਿੰਦੇ। ਤੇ ਮੈਨੂੰ ਐ ਦੱਸ, ਉਧਰਲਾ ਪਾਰਕ ਬਣੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਵਾਹ ਹੋ ਗਿਆ ਟਾਈਮ, ਸਾਲ 2 ਸਾਲ ਹੋ ਗਏ।
2 ਸਾਲ ਹੋ ਗਏ ਨਾ।
ਹੂੰ
ਤੇ ਹੋਰ ਲਾਈਟਾਂ ਲੂਟਾਂ ਵੀ ਲੱਗੀਆਂ ਹੋਈਆਂ ਨੇ ਨਾ ਪਿੰਡ 'ਚ, ਵਧੀਆ।
ਹੂੰ ਹੂੰ।
ਚੱਲ ਵਧੀਆ ਕੰਮ ਚੱਲਿਆ। ਕਿੰਨੇ ਤੁਹਾਡੇ ਪਿੰਡ ਦੀ ਹੋਊਗੀ 700-800 ਵੋਟ ਹਨਾ?
ਹੋਊਗੀ ਹਾਂ, ਇੰਨੇ ਕੁ ਤਾਂ ਹੋਊ।
700-800, ਚਲੋ ਵਧੀਆ ਹਨਾ। ਸਰਪੰਚ ਕੌਣ ਹੈ ਇਹਦੇ ਪਿੰਡ ਦਾ?
ਹਰਪ੍ਰੀਤ।
ਹਰਪ੍ਰੀਤ। ਚਲੋ ਵਧੀਆ ਕੰਮ ਕਰਵਾਏ ਨੇ। ਲੋਕਟ ਵੀ ਲੱਗੀ ਪਿੰਡ ਦੇ ਆਲੇ ਦੁਆਲੇ,
ਉਹ ਬੜੀ ਵੀ ਹੋ ਗਿਆ ਕੰਮ।
ਬੜੀ ਵੇਹੀ ਚ ਵੀ ਹੋ ਗਿਆ ਕੰਮ।
ਜ਼ਿਆਦਾ।
ਹਾਂ ਉਹੀ ਦੇਖਿਆ, ਬਹੁਤ ਵਧੀਆ ਬਣੀ ਹੋਈ ਹੈ। ਤੇ ਪਿੰਡ ਦਾ ਕੋਈ ਪੁਰਾਤਨ ਚੀਜ਼ ਹੈਗੀ ਇੱਥੇ, ਕੋਈ ਖੂਹ ਖੂਹ ਬਣਾਇਆ ਹੋਇਆ?
ਉਹ ਨਾ
ਹੈ ਨਹੀਂ ਇਹਨਾਂ ਨਜ਼ਰ ਚ। ਠੀਕ ਹੈ। ਤੇ ਇੱਧਰ ਨੂੰ ਵੀ ਕਾਫੀ ਹਨਾ ਆਬਾਦੀ ਵੱਧ ਗਈ ਪਿੰਡ ਦੀ।
ਤੇ ਹੋਰ ਦੱਸ, ਪੜ੍ਹਾਈ ਪੜੂਈ ਕੀ ਕਰਦਾ ਹੁਣ?
ਪੜ੍ਹਾਈ ਤਾਂ ਬਸ ਵਿਹਲੇ ਹਾਂ।
ਵਿਹਲੇ ਨੇ, ਠੀਕ ਹੈ।
ਹਾਂ।
ਲੈ ਵੀ ਮਿੱਤਰੋ, ਆ ਬਾਈ ਤੋਂ ਆਪਾਂ ਆਪਣੇ ਨਾਲ ਕਲਾਸਮੇਟ ਦੀ ਜਸਪ੍ਰੀਤ ਤੇ ਤੋਂ ਆਪਾਂ ਪਿੰਡ ਬਾਰੇ ਜਾਣਕਾਰੀ ਲਈ ਹੈ ਤੇ ਪਿੰਡ ਦੇ ਵਿੱਚ ਇੱਧਰ ਵੀ ਦੱਸ ਦਿੱਤਾ ਪਾਰਕ ਬਣ ਰਿਹਾ ਤੇ ਪਿੰਡ ਦੀ ਫਿਰਨੀ ਵੀ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ, ਉੱਪਰ ਚ ਕੈਮਰਾ ਮਰਾ ਕੇ ਸਾਰੀ। ਤੇ ਮਿਲਦੇ ਆ ਅੱਗੇ। ਲੈ ਵੀ ਦੋਸਤੋ, ਆਪਾਂ ਆਪਣੇ ਭਰਾ ਨਾਲ, ਆਪਣੇ ਯਾਰ ਦੋਸਤ ਨਾਲ ਹਨਾ, ਤੇ ਇੱਧਰ ਆ ਚੁੱਕੇ ਆ।
ਹੂੰ।
ਇਹ ਕਿਹੜੀ ਜਗ੍ਹਾ ਬਣੀ ਆਪਣੇ?
ਇਹ ਆਪਣੀਆਂ ਮਾਈਆਂ।
ਮਾਈਆਂ ਨੇ ਪਿੰਡ ਦੀਆਂ, ਜਿਹੜੀਆਂ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਮਾਈਆਂ ਦੇ ਮੱਥਾ ਟੇਕ ਕੇ ਆਉਂਦੇ ਆ ਰੋਟੀ ਰੂਟੀ ਲਾ ਕੇ, ਠੀਕ ਹੈ।
ਹਾਂ। ਹਾਂ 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 ਜੀ ਹਾਂ।
ਤੇ ਇੱਥੇ ਵੀ ਨਾ ਦੇਖੋ ਵਧੀਆ ਦਰਖਤ ਲਾਏ ਹੋਏ ਨੇ।
ਹਾਂ।
ਇਹ ਮੈਨੂੰ ਥੋੜਾ ਕੁ ਟਾਈਮ ਹੀ ਹੋਇਆ ਨਾ, ਇਹ ਸਾਲ ਦੋ ਕੁ ਸਾਲ ਹੋਏ ਹੋਣੇ ਮੈਂ ਦੇਖੇ ਨੂੰ ਇਹ।
ਇਹ ਹਾਂ ਬਸ ਯਾਨੀ ਕਿ ਇੱਥੇ ਟੇਕਦੇ ਨੇ, ਮੰਗਲਵਾਰ ਨੂੰ ਮੱਥਾ ਟੇਕਦੇ ਨੇ।
ਠੀਕ ਹੈ।
ਹੂੰ।
ਤੇ ਆ ਮੈਂ ਵੀ ਗੱਲ ਕਰਦਾ, ਜਿਵੇਂ ਜਗ੍ਹਾ ਹੀ ਉੱਚੀ ਨੀਵੀਂ ਘੁਮਾ ਕੇ ਜੇ ਡਿਜ਼ਾਈਨ ਬਣਾਇਆ ਪਿਆ ਨਾ, ਤੇ ਹੌਲੀ ਹੌਲੀ ਹੁਣ ਮੀਂਹਾਂ ਦੇ ਦਿਨਾਂ ਦੇ ਵਿੱਚ ਵਧੀਆ ਹੋ ਜੂ। ਤੇ ਇੱਧਰ ਵੀ ਦੇਖੋ ਦੋਸਤੋ, ਇੱਧਰ ਵੀ ਪੂਰੀ ਘੈਂਟ ਲਾਜਵਾਬ ਹਨਾ।
ਇੱਧਰ ਪਾਰਕ। ਹੂੰ।
ਇਹ ਮਤਲਬ ਇੱਥੋਂ ਜੀ ਸੂਏ ਦਾ ਖਾਲ ਲੰਘਦਾ।
ਇੱਥੋਂ ਦੀ ਹਾਂ, ਆਹ ਸੋਏ ਦਾ ਪਾਣੀ ਆਉਂਦਾ ਇੱਧਰ।
ਹਾਂ, ਤੇ ਦੋਸਤੋ ਲਾਗੇ ਨਾਲ ਸੂਆ ਹੈ ਤੇ ਸੂਏ ਦਾ ਪਾਣੀ ਇੱਧਰ ਨੂੰ ਆਉਂਦਾ ਸਾਰੇ ਦਰਖਤਾਂ ਨੂੰ। ਤੇ ਆ ਜਾ ਅੱਗੇ ਵੀ ਹੋਰ ਦਿਖਾ ਦੇ ਕੀ ਕੀ ਬਣਿਆ ਹੋਇਆ ਇੱਧਰ ਨੂੰ। ਆ ਜਾਂਦਾ ਦੋਸਤੋ, ਦੇਖ ਲਓ ਸੂਏ ਦਾ ਖਾਲ, ਠੀਕ ਹੈ।
ਹੂੰ।
ਤੇ ਆਹ ਬਣਾਇਆ ਹੋਇਆ ਇੱਧਰ ਡਿਜ਼ਾਈਨ ਜੇ ਪਾਰਕ ਦੀ ਤਰ੍ਹਾਂ, ਪੂਰੀ ਘੈਂਟ ਵੱਲਬਾਤ ਬਣਾਈ ਵੀ ਆ ਉਹ ਪਿੰਡ ਦੀ ਤੁਹਾਡੇ ਦੀ, ਵੱਟ ਕੱਢੇ ਪਏ ਨੇ ਮੈਂ ਕਹਿੰਦਾ। ਆਹ ਦੇਖ ਲਓ ਦੋਸਤੋ, ਫਲਦਾਰ ਬੂਟੇ ਉਰੇ ਲਾਏ ਹੋਏ ਨੇ, ਮੈਂ ਸੰਤਰੇ ਸੁੰਤਰੇ ਦੇ ਕਾਫੀ ਬੂਟੇ ਲਾਏ ਹੋਏ ਨੇ ਨਾ ਇੱਥੇ, ਤੇ ਫਲਦਾਰ ਵੀ ਨੇ, ਸ਼ੋਹਦਾਰ ਵੀ ਨੇ, ਵਿੱਚ ਆਲਣੇ ਵੀ ਟੰਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ।
ਇਹਦਾ ਹੂੰ।
ਤੇ ਪਾਣੀ ਦਾ ਖਾਸ ਪ੍ਰਬੰਧ ਕਰਿਆ ਹੋਇਆ ਇਸ ਪਾਰਕ ਨੂੰ ਦੇਣ ਖਾਤਰ। ਇਹ ਵੀ ਦੇਖੋ ਥੋੜੇ ਕੁ ਟਾਈਮ ਦੇ ਵਿੱਚ ਹਰਾ ਭਰਾ ਹੋ ਜਾਣਾ, ਹਲੇ ਥੋੜਾ ਟਾਈਮ ਹੀ ਹੋਇਆ ਉਰੇ ਬੂਟਿਆਂ ਨੂੰ ਲੱਗਿਆ ਨੂੰ। ਦੇਖੋ ਪਾਣੀ ਵੀ ਮੈਨੂੰ ਲੱਗਦਾ ਦਿੰਦੇ ਨੇ ਰੋਜ਼ ਉਰੇ, ਪਰ ਇਹ ਫਿਰ ਬੰਦਾ ਰੱਖਿਆ ਹੋਇਆ ਨਾ ਮੈਨੂੰ ਲੱਗਦਾ।
ਹਾਂ, ਨਾਮ ਉਹ ਚੱਲਦੀ ਆ ਮਨਰੇਗਾ ਸਕੀਮ।
ਅੱਛਾ, ਮਨਰੇਗਾ ਸਕੀਮ ਇੱਥੇ ਬਣਿਆ ਹੋਇਆ ਇਹ ਪਾਰਕ, ਠੀਕ ਹੈ।
ਹੂੰ। ਹੁਣ ਵੀ ਚੱਲ ਰਿਹਾ ਕੰਮ ਜਾਣੀ ਕਿ ਕਰਾ ਦਿੰਦੇ ਨੇ।
ਅੱਛਾ, ਹੁਣ ਵੀ ਕੰਮ ਚੱਲ ਰਿਹਾ, ਠੀਕ ਹੈ।
ਹਾਂ।
ਕਿੱਧਰ ਚੱਲਦਾ ਕੰਮ ਉਹ?
ਇਹ ਕੰਮ ਉਰੀ ਬਸ ਆ ਦੇਖਿਆ ਇੱਥੇ ਸਾਫ ਸਫਾਈ ਦਾ।
ਅੱਛਾ ਉਰੇ, ਅੱਛਾ ਸਾਫ ਸਫਾਈ ਦਾ, ਠੀਕ ਹੈ, ਉਹੀ ਹੋਇਆ ਹੈਗਾ ਪਾਣੀ ਉਹ ਨਰੇਗਾ ਸਕੀਮ।
ਹਾਂ ਹਾਂ, ਦੇਖਭਾਲ ਲਈ।
ਚਲੋ ਵਧੀਆ ਬੂਟੇ ਹਨਾ, ਜੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹਨਾ ਐਨਵਾਇਰਮੈਂਟ ਬਚਾਉਣਾ ਤਾਂ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਹਨਾ ਜ਼ਰੂਰੀ ਨੇ।
ਹੂੰ।
ਸੋ ਗੱਲ ਤਾਂ ਇਹ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਮੈਂ ਕਹਿੰਦਾ ਪਾਰਕ ਚਾਹੀਦੇ ਨੇ, ਹਰ ਇੱਕ ਪਿੰਡ ਦੇ ਵਿੱਚ ਜਿੱਥੇ ਵੀ ਖਾਲੀ ਜਗ੍ਹਾ ਪਈ ਹੈ ਹਨਾ, ਤਾਂ ਉੱਥੇ ਦਰਖਤ ਲਗਾਉਣੇ ਜ਼ਰੂਰੀ ਨੇ। ਜਿਵੇਂ ਆਪਾਂ ਕਿਤਾਬਾਂ ਵਿੱਚ ਵੀ ਪੜ੍ਹਦੇ ਰਹੇ ਹਾਂ ਹਨਾ ਕਿ ਜੇ ਹਰਿਆਲੀ ਹੈ ਤਾਂ ਹੀ ਖੁਸ਼ਹਾਲੀ ਹੈ, ਤਾਂ ਹੀ ਆਪਾਂ ਨੂੰ ਵਧੀਆ ਆਕਸੀਜਨ ਮਿਲੂਗੀ, ਤਾਂ ਹੀ ਆਪਾਂ ਵਧੀਆ ਤੰਦਰੁਸਤ ਰਹਾਂਗੇ ਜੇ ਦਰਖਤ ਹੋਣਗੇ ਲੱਗੇ ਹੋਏ ਕਿਤੇ।
ਹੂੰ।
ਦੇਖੋ ਦੇਖ ਹਨਾ ਜਸਪ੍ਰੀਤ, ਜੇ ਕਿਤੇ ਦਰਖਤ ਲੱਗੇ ਹੋਏ ਹੋਣਗੇ ਤਾਂ ਪੰਛੀ ਆਲ੍ਹਣੇ ਪਾਉਣਗੇ, ਪੰਛੀਆਂ ਦੇ ਘਰ ਬਣਨਗੇ। ਤਾਂ ਆਪਾਂ ਨੂੰ ਜਿਹੜੇ ਆਪਾਂ ਜਾਲੀ ਹੁਣ ਲਾਉਣੇ ਆ ਆਲ੍ਹਣੇ ਬਣੇ ਬਣਾਏ ਹਨਾ, ਉਹ ਲਾਉਣ ਦੀ ਲੋੜ ਨਹੀਂ ਪੈਂਦੀ। ਉਹਦੇ ਵਿੱਚ ਵੀ ਬੇਸ਼ੱਕ ਘੱਟ ਹੀ ਵੜਦੇ ਨੇ, ਜ਼ਿਆਦਾਤਰ ਜਿੱਥੇ ਉਹ ਆਪਦਾ ਆਲ੍ਹਣਾ ਬਣਾਉਂਦੇ ਨੇ ਦੋਸਤੋ, ਉੱਥੇ ਹੀ ਰਹਿਣਾ ਪਸੰਦ ਕਰਦੇ ਨੇ ਉਹ, ਠੀਕ ਹੈ। ਸੋ ਦੋਸਤੋ, ਇਹ ਪਿੰਡ ਦੀ ਖੂਬਸੂਰਤੀ ਤੇ ਸ਼ਾਨਦਾਰ ਤਸਵੀਰਾਂ ਸੀਆਂ ਪਿੰਡ ਦੀਆਂ ਤੇ ਤੁਹਾਨੂੰ ਦਿਖਾ ਦਿੱਤੀਆਂ ਨੇ। ਤੇ ਹਾਂਜੀ ਦੋਸਤੋ, ਹੁਣ ਆਪਾਂ ਸਮਾਪਤੀ ਕਰਦੇ ਹਾਂ ਜੀ ਇੱਕ ਗੱਲ ਮੇਰੇ ਪਿੰਡ ਦੇ ਪ੍ਰੋਗਰਾਮ ਦੀ। ਬਈ ਦੋਸਤੋ, ਐਪੀਸੋਡ 2 ਤੀ ਅੱਜ ਪਿੰਡ ਬਿਸ਼ਨਗੜ੍ਹ ਤੇ ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਨਾਭਾ ਦਾ ਪਿੰਡ ਹੈ ਇਹ, ਠੀਕ ਹੈ। ਜੇਕਰ ਤੁਹਾਨੂੰ ਇਹ ਪਿੰਡ ਵਧੀਆ ਲੱਗਿਆ ਹੋਵੇ, ਇਹ ਪਿੰਡ ਦਾ ਪਾਰਕ ਤੇ ਪਿੰਡ ਦੀਆਂ ਵੱਖ-ਵੱਖ ਲੋਕੇਸ਼ਨਾਂ ਜੋ ਦਿਖਾਈਆਂ ਨੇ ਆਪਾਂ ਅੰਦਰ ਪਾਰਕ ਦੇ, ਵਧੀਆ ਲੱਗੀਆਂ ਹੋਣ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਨਾ ਹੈ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਇੱਦਾਂ ਹੀ ਮੈਂ ਤੁਹਾਨੂੰ ਹੋਰ ਪਿੰਡ ਦਿਖਾ ਸਕਾਂ। ਜਦ ਤੱਕ ਲਈ ਬਣੇ ਰਹੋ ਮੇਰੇ ਨਾਲ ਤੇ ਕੈਮਰਾਮੈਨ ਗੁਰਕੀਰਤ ਦੇ ਨਾਲ। ਧੰਨਵਾਦ ਜੀ।